ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਮੈਂ ਤੁਹਾਡੀ ਆਪਣੀ ਅਨਮੋਲ ਵਿਰਕ। ਮੇਰੀ ਚੱਲ ਰਹੀ ਥੋੜੇ ਟਾਈਮ ਤੋਂ ਇੱਕ YouTube, Facebook, Insta ਤੇ ਇੰਟਰਵਿਊ ਦੇ ਵਿੱਚ ਮੇਰੇ ਕੋਲੋਂ ਇੱਕ, ਜਿੱਦਾਂ ਕਿ 25-30 ਸਾਲ ਪਹਿਲਾਂ ਸਾਡੇ ਘਰ ਪਰਿਵਾਰਾਂ ਦੇ ਵਿੱਚ ਉਹ ਲਫ਼ਜ਼ ਸਾਡੇ ਬਜ਼ੁਰਗਾਂ ਦੇ ਮੂੰਹੋਂ ਵਰਤੇ ਹੋਏ ਅਸੀਂ ਸੁਣੇ ਹੋਏ, ਉਹ ਲਫ਼ਜ਼ ਮੇਰੇ ਕੋਲੋਂ ਉਸ ਇੰਟਰਵਿਊ ਦੇ ਵਿੱਚ ਅਚਾਨਕ ਹੀ ਚਲਦੀ ਚਲਦੀ ਇੰਟਰਵਿਊ ਦੇ ਵਿੱਚ ਉਹ ਲਫ਼ਜ਼ ਬੋਲ ਹੋ ਗਏ। ਤੇ ਇਸ ਲਫ਼ਜ਼ਾਂ ਦੇ ਸਾਡੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਜੀ, ਉਹਨਾਂ ਨੇ ਇੱਕ ਛੋਟੀ ਜਿਹੀ 1.5 ਕੁ ਸਕਿੰਟ ਦੀ ਕਲਿੱਪ ਕੱਟੀ ਆ ਕਿ ਉਹਨਾਂ ਨੇ ਸਾਡੇ ਤੇ ਰੋਸ ਕੀਤਾ ਕਿ ਤੁਸੀਂ ਇਹ ਬੋਲਿਆ, ਵਧੀਆ ਨਹੀਂ ਬੋਲਿਆ। ਮੈਂ ਇਸੇ ਗੱਲ ਦੀ ਜੱਸੀ ਤੱਲਣ ਜੀ ਤੋਂ ਤੇ ਹੋਰ ਜਥੇਬੰਦੀਆਂ ਤੋਂ, ਜਿਨ੍ਹਾਂ ਦੇ ਮਨ ਨੂੰ ਇਹਨਾਂ ਲਫ਼ਜ਼ਾਂ ਦੀ ਠੇਸ ਪਹੁੰਚੀ ਹੋਵੇ, ਤੇ ਮੈਂ ਉਹਨਾਂ ਕੋਲੋਂ ਮਾਫੀ ਮੰਗਦੀ ਹਾਂ, ਕਿਉਂਕਿ 14-15 ਸਾਲ ਤੋਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਝੋਲੀ ਦੇ ਵਿੱਚ ਅਸੀਂ ਸ਼ਬਦਾਂ ਦੀ ਹਾਜ਼ਰੀ ਲਾਈ ਆ, ਸੰਗਤਾਂ ਦੀ ਝੋਲੀ ਵਿੱਚ ਸ਼ਬਦ ਪਾਏ ਨੇ, ਬਾਬਾ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਵੀ ਸ਼ਬਦ ਝੋਲੀ ਪਾਏ ਨੇ ਉਹਨਾਂ ਦੇ, ਸਵਾਮੀ ਬਾਲਮੀਕ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਕਾਫੀ ਸ਼ਬਦਾਂ ਦੇ ਨਾਲ ਹਾਜ਼ਰੀਆਂ ਲਾਈਆਂ। ਇਹ ਸਾਡੀ ਕੌਮ ਤੇ ਸਾਡਾ ਸਮਾਜ, ਮੈਂ ਵੀ ਸਮਾਜ ਦੀ ਧੀ ਹਾਂ, ਪਹਿਲਾਂ ਵੀ ਸਮਾਜ ਲਈ ਖੜੀ ਸੀ, ਹੁਣ ਵੀ ਸਮਾਜ ਦੇ ਲਈ ਖੜੀ ਹਾਂ। ਜੈ ਗੁਰੂਦੇਵ, ਧੰਨ ਗੁਰੂਦੇਵ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.